ਜ਼ਿਲ੍ਹਾ ਤਰਨਤਾਰਨ ਦੇ ਇਲਾਕੇ ਖਡੂਰ ਸਾਹਿਬ ਦੇ ਪਿੰਡ ਫਤਿਹਾਬਾਦ ਤੋਂ ਅਨੰਦਪੁਰ ਸਾਹਿਬ ਹੋਲੇ ਮਹੱਲੇ ਵਿੱਚ ਸ਼ਾਮਲ ਹੋਣ ਜਾ ਰਹੇ ਇੱਕ ਨੌਜਵਾਨ ਦੀ ਰਸਤੇ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ 23 ਸਾਲਾ ਨੌਜਵਾਨ ਅਨਮੋਲ ਜਦੋਂ ਆਪਣੇ ਸਾਥੀਆਂ ਦੇ ਨਾਲ ਆਪਣੇ ਪਿੰਡ ਤੋਂ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਫਗਵਾੜੇ ਇੱਕ ਟਰੱਕ ਜੋ ਕਿ ਰਸਤੇ ਦੇ ਵਿੱਚ ਖੜਾ ਸੀ, ਉਸ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਤੇ ਟੱਕਰ ਹੋਣ ਤੋਂ ਬਾਅਦ ਜਦੋਂ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤਾਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਹਸਪਤਾਲ ਪਹੁੰਚ ਕੇ ਡਾਕਟਰਾਂ ਦੁਆਰਾ ਅਨਮੋਲ ਸਿੰਘ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ।
ਹਾਂਜੀ ਜਥੇਦਾਰ ਜੀ, ਕੀ ਘਟਨਾ ਹੋਈ ਤੁਹਾਡੇ ਬੇਟੇ ਨਾਲ ਜੀ?
ਇਹ ਅਨੰਦਪੁਰ ਸਾਹਿਬ ਜਾਣ ਦਾ ਸੀ ਮੱਥਾ ਟੇਕਣ। 5 ਕੁ ਵਜੇ ਇੱਥੋਂ ਚੱਲੇ ਆ, 8 ਕੁ ਵਜੇ ਫਗਵਾੜੇ ਪਹੁੰਚੇ ਆ ਤੇ ਉੱਥੇ ਟਰਾਲੇ ਦੇ ਮਗਰ ਡਾਲੇ 'ਚ ਵੱਜ ਗਿਆ।
ਕਿੰਨੀ ਕੁ ਉਮਰ ਵੀਰ ਦੀ ਉਮਰ ਸੀਗੀ?
22-23 ਸਾਲ ਸੀ ਤਕਰੀਬਨ।
ਘਟਨਾ ਤੋਂ ਬਾਅਦ ਹਸਪਤਾਲ ਜਾ ਕੇ ਨਾ ਜੀ ਜਿਹੜੀ ਮੌਤ ਹੁੰਦੀ?
ਹਸਪਤਾਲ ਨਹੀਂ ਮੌਤ ਹੋਈ, ਰਸਤੇ 'ਚ ਮੌਤ ਹੋ ਗਈ। ਮੁੜ ਕੇ ਜਦੋਂ ਰੈਫਰ ਕਰਤਾ ਸਕੌਟ 'ਚੋਂ ਅਸੀਂ ਦਇਆਨੰਦ ਨੂੰ ਕਰਨ ਦਾ ਲੁਧਿਆਣੇ, ਉੱਥੇ ਰਸਤੇ ਜਲੰਧਰ ਤੱਕ ਪਹੁੰਚਦਿਆਂ ਫਿਰ ਇਹਦੀ ਮੌਤ ਹੋ ਗਈ।
ਕੀ ਮੰਗ ਕਰਦੇ ਜੀ?
ਮੰਗ ਆਪਾਂ ਕੀ ਕਰਨੀ ਆ ਕਿਸੇ ਕੋਲੋਂ, ਬਸ ਮਹਾਰਾਜ ਭਲਾ ਕਰੇ ਸਾਰਿਆਂ ਦਾ।
ਠੀਕ।
Live Tej channel ਦੇ ਲਈ।